ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਤਿਸ ਕੁਰਬਾਣੀ ਜਿਨ ਤੂੰ ਸੁਣਿਆ, ਤਿਸ ਬਲਿਹਾਰੀ ਜਿਨ ਰਸਨਾ ਭਣਿਆ। ਬਾਰ ਬਾਰ ਜਾਈ ਤਿਸ ਵਿਟੋਂ, ਜੋ ਮਨ ਤਨ ਤੁਧ ਆਰਾਧੈ ਜੀਉ। ਤਿਸ ਚਰਨ ਪਖਾਲੀ ਜੋ ਤੇਰਾ ਮਾਰਗ ਚਾਲੈ, ਨੈਣ ਨਿਹਾਲੀ ਤਿਸ ਪੁਰਖ ਦਿਆਲੈ। ਮਨ ਦੇਵਾ ਤਿਸ ਆਪਣੇ ਸਾਜਣ, ਜਿਨ ਗੁਰ ਮਿਲ ਸੋ ਪ੍ਰਭ ਲਾਧੇ ਜੀਉ। ਸੇ ਵਡ ਭਾਗੀ ਜਿਨ ਤੁਮ ਜਾਣੇ, ਸਭ ਕੇ ਮਧੇ ਅਲਪਤ ਨਿਰਬਾਣੇ। ਸਾਧ ਕੈ ਸੰਗ ਉਣ ਭਉਜਲ ਤਰਿਆ, ਸਗਲ ਦੂਤ ਉਣ ਸਾਧੇ ਜੀਉ। ਤਿਨ ਕੀ ਸਰਨ ਪਰਿਆ ਮਨ ਮੇਰਾ, ਮਾਨ ਤਾਣ ਤਜ ਮੋਹ ਅੰਧੇਰਾ। ਨਾਮ ਦਾਨ ਦੀਜੈ ਨਾਨਕ ਕੋ, ਤਿਸ ਪ੍ਰਭ ਅਗਮ ਅਗਾਧੇ ਜੀਉ। ਤਿਨ ਕੀ ਸਰਣ ਪਰਿਆ ਮਨ ਮੇਰਾ, ਮਾਨ ਤਾਣ ਤਜ ਮੋਹ ਅੰਧੇਰਾ। ਨਾਮ ਦਾਨ ਦੀਜੈ ਨਾਨਕ ਕੋ, ਤਿਸ ਪ੍ਰਭ ਅਗਮ ਅਗਾਧੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਦੋ ਦੇ ਉੱਪਰ ਅੰਕਿਤ ਹੈ। ਸਾਹਿਬ ਜੀ ਦੀ ਜਿਹੜੀ ਬਾਣੀ ਹੈ ਨਾ ਸਾਧ ਸੰਗਤ ਜੀ, ਸਾਡੇ ਜੀਵਨ ਦਾ ਆਧਾਰ ਹੈ।
ਪਰ ਜਿਹੜੇ ਬਾਣੀ ਦੇ ਨਾਲ ਜੁੜ ਜਾਂਦੇ ਆ, ਬਾਣੀ ਦੇ ਨਾਲ ਆਪਣੀ ਸਾਂਝ ਪਾਉਂਦੇ ਆ, ਉਹਨਾਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਉਪਦੇਸ਼ਾਂ ਦੀ ਸੋਝੀ ਵੀ ਆਉਂਦੀ ਹੈ। ਤੇ ਨਾਲ ਇਹ ਵੀ ਸਤਿਗੁਰੂ ਨੇ ਬਿਆਨ ਕੀਤਾ ਬਾਣੀ ਦੇ ਵਿੱਚ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੈ, ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰ। ਇਹ ਗੱਲ ਲੁਕੀ ਛੁਪੀ ਨਹੀਂ ਹੈ, ਪ੍ਰਤੱਖ ਹੈ, ਪ੍ਰਗਟ ਹੈ ਕਿ ਗੁਰੂ ਜ਼ਰੂਰ ਪਾਰ ਉਤਾਰਾ ਕਰਦਾ ਹੈ। ਬਾਣੀ ਦੇ ਵਿੱਚ ਇਹ ਤਾਕਤ ਹੈ ਜਦੋਂ ਅਸੀਂ ਬਾਣੀ ਦੀ ਵਿਚਾਰ ਨਾਲ ਜੁੜਦੇ ਹਾਂ। ਪਰ ਨਾਲ ਇਹ ਵੀ ਸਤਿਗੁਰੂ ਬਾਣੀ 'ਚ ਕਹਿੰਦੇ, ਬਾਣੀ ਵਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ। ਇਹ ਕਦੋਂ ਸਾਡੇ ਜੀਵਨ ਦੇ ਵਿੱਚ ਤਬਦੀਲੀ ਲੈ ਕੇ ਆਉਂਦੀ ਹੈ ਬਾਣੀ, ਇਸ ਸ਼ਬਦ ਦੇ ਵਿੱਚ ਤੁਸੀਂ ਸਰਵਣ ਕਰੋਗੇ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਨੇ ਆਪਣੀ ਰਸਨਾ ਨਾਲ ਗਾਇਆ ਹੈ, ਮੈਂ ਉਹਨਾਂ ਤੋਂ ਸਦਕੇ ਜਾਂਦਾ। ਸਾਡੇ ਗਿਆਨ ਇੰਦਰੇ ਹਨ, ਕਰਮ ਇੰਦਰੇ ਹਨ, ਜੇ ਸਹੀ ਪਾਸੇ ਲੱਗੇ ਆ ਤੇ ਸਾਡਾ ਜੀਵਨ ਸਫਲ ਹੈ। ਸਾਹਿਬ ਜੀ ਪਹਿਲੀ ਪੰਕਤੀ 'ਚ ਕਹਿੰਦੇ ਆ, ਤਿਸ ਕੁਰਬਾਣੀ ਜਿਨ ਤੂੰ ਸੁਣਿਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹਨ ਕਿ ਸੁਣਨ ਦੀ ਬਹੁਤ ਵੱਡੀ ਮਹਾਨਤਾ ਗੁਰੂ ਸਾਹਿਬ ਨੇ ਦਿੱਤੀ ਹੈ। ਪਰ ਉਸ ਤੋਂ ਵੱਡੀ ਮਹਾਨਤਾ ਹੈ ਸਾਧ ਸੰਗਤ ਜੀ ਸੁਣ ਕੇ ਮੰਨਣ ਦੀ ਗੱਲ ਹੈ। ਜਿੱਦਾਂ ਸਭ ਕਹਿੰਦੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਆ ਤੁਸੀਂ ਚਾਰ ਪੌੜੀਆਂ ਰੋਜ਼ ਪੜ੍ਹਦੇ ਹੋ ਜਪਜੀ ਸਾਹਿਬ ਦੇ ਵਿੱਚ। ਸਭ ਕਹਿੰਦੇ ਕਿੱਡੀ ਵੱਡੀ ਅਵਸਥਾ, ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਬਲ ਆਕਾਸ਼, ਸੁਣੈ ਦੀਪ ਲੋਅ ਪਤਾਲ, ਸੁਣੈ ਪਉ ਨਾ ਸਕੇ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਪਰ ਗੱਲ ਸੁਣਨ ਤੋਂ ਵੱਡੀ ਕਿਹੜੀ ਹੈ? ਮੰਨਣ ਦੀ ਗੱਲ ਹੈ। ਜਿੱਦਾਂ ਅੱਗੇ ਆਪਾਂ ਚਾਰ ਪੌੜੀਆਂ ਪੜ੍ਹਦੇ ਹਾਂ, ਪਰ ਥੋੜ੍ਹਾ ਜਿਹਾ ਇੱਕ ਪੌੜੀ ਦੇ ਵਿੱਚ ਫਰਕ ਹੈ। ਪਹਿਲੀ ਪੌੜੀ ਉਹਨਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਮੰਨਿਆ, ਮੰਨੇ ਕੀ ਗਤ ਕਹੀ ਨਾ ਜਾਏ, ਜੀ ਕੋ ਕਹੈ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ।
ਇਹ ਹੋ ਗਈ ਉਹਨਾਂ ਮੰਨਣ ਵਾਲਿਆਂ ਦੀ ਗੱਲ। ਤੇ ਜਿਹੜੇ ਮੰਨੇਗਾ, ਅੱਗੇ ਤਿੰਨ ਪੌੜੀਆਂ ਵਿੱਚ ਨੰਨੇ ਨੂੰ ਦੋ ਲਾਵਾਂ ਲੱਗੀਆਂ, ਮੰਨੇ ਔਰ ਮੰਨੈ। ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਅਸੀਂ ਚਾਰੇ ਪੌੜੀਆਂ ਤਾਂ ਪੜ੍ਹ ਜਾਂਦੇ ਹਾਂ, ਮੰਨੇ ਮੰਨੇ ਮੰਨੇ। ਲਾਮ, ਇੱਕ ਲਾਮ ਲਾਉਣ ਦੇ ਨਾਲ ਅਰਥ ਦਾ ਅਨਰਥ ਬਣ ਗਿਆ, ਉਹਦੇ ਅਰਥ ਹੀ ਨਹੀਂ ਸਾਨੂੰ ਸਮਝ ਲੱਗੇ। ਤੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਸੁਣਿਆ, ਮੈਂ ਹਮੇਸ਼ਾ ਬੇਨਤੀ ਕਰਦਾ ਕਿ ਜਦੋਂ ਅੱਜ ਤੋਂ ਪਹਿਲਾਂ ਸਮਾਂ ਜਿਹੜਾ ਸੀ ਆਪਣੇ ਪਰਿਵਾਰਾਂ ਦੇ ਵਿੱਚ ਬਜ਼ੁਰਗ ਪਾਠ ਕਰਦੇ ਸੀ ਤੇ ਬੋਲ ਕੇ ਕਰਦੇ ਸੀ, ਤੇ ਜਦੋਂ ਅਸੀਂ ਪਾਠ ਬੋਲ ਕੇ ਕਰਾਂਗੇ ਤੇ ਸਾਡੇ ਕੰਨ ਵੀ ਸੁਣਨਗੇ। ਨਹੀਂ ਤਾਂ ਅਖੰਡ ਪਾਠ ਸਾਹਿਬ ਹੋ ਰਿਹਾ, ਹੁਣ ਤਾਂ ਇੱਕ ਰਸਮ ਜਿਹੀ ਹੋ ਗਈ ਨਾ ਸਾਧ ਸੰਗਤ ਜੀ। ਅੱਗੇ ਇੱਕ ਅਖੰਡ ਪਾਠ ਸਾਹਿਬ ਹੁੰਦਾ ਸੀ, ਸੌ ਬੰਦਾ ਸੁਣਨ ਵਾਲਾ ਬੈਠਾ ਹੁੰਦਾ ਸੀ। ਹੁਣ ਸੌ ਸੌ ਅਖੰਡ ਪਾਠ ਰੱਖੇ ਆ, ਸੁਣਨ ਵਾਲਾ ਇੱਕ ਵੀ ਨਹੀਂ ਬੈਠਾ। ਕਰੀ ਜਾ ਰਹੇ, ਮੂੰਹ ਤੇ ਪੱਟੀਆਂ ਬੰਨੀਆਂ ਹੋਈਆਂ ਉਹਨਾਂ ਦੇ। ਇੱਕ ਪੰਜਾਬ 'ਚ ਕਹਿੰਦੇ ਹੁੰਦੇ ਸੀ, ਉਹ ਉਹਨਾਂ ਨੇ ਪਾਠ ਕਰਨਾ, ਕਿਉਂਕਿ ਪਹਿਲਾਂ ਬੋਲਦੇ ਸੀ, ਫਿਰ ਊਂ ਕਰਨ ਲੱਗ ਗਏ, ਉਹਨੂੰ ਕਹਿੰਦੇ ਭੂੰਡ ਪਾਠ ਕਰਦੇ, ਮਤਲਬ ਅੱਖਾਂ ਦੇ ਨਾਲ ਦੇਖਣਾ, ਊਂ ਕਰੀ ਜਾਂਦੇ। ਤੇ ਜਿੰਨੇ ਤੱਕਰ ਅਸੀਂ ਬੋਲਾਂਗੇ ਨਹੀਂ ਤੇ ਸਾਡੇ ਕੰਨ ਸੁਣਨਗੇ। ਗੁਰੂ ਸਾਹਿਬ ਕਹਿੰਦੇ ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਤੇ ਮੈਂ ਬੇਨਤੀ ਕਰ ਰਿਹਾ ਸੀ, ਬਜ਼ੁਰਗ ਪਾਠ ਕਰਦੇ ਸੀ ਤੇ ਬੋਲਦੇ ਸੀ। ਹੁਣ ਆਪਾਂ ਜੇ ਇਤਿਹਾਸ ਦੇਖਦੇ ਹਾਂ ਨਾ, ਭਾਈ ਜੋਧ ਜੀ ਪਾਠ ਕਰਦੇ ਜਾ ਰਹੇ ਸੀ, ਪੌੜੀ ਪੜ੍ਹ ਰਹੇ ਸੀ ਆਸਾ ਕੀ ਵਾਰ ਦੀ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਮੰਦਾ ਮੋਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਭਾਈ ਲਹਿਣਾ ਜੀ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਭਾਈ ਜੋਧ ਕੋਲ ਬੈਠਦੇ ਆ ਤੇ ਉਹਦੇ ਅਰਥ ਭਾਵ ਨੂੰ ਸਮਝਦੇ ਆ ਤੇ ਗੁਰੂ ਅੰਗ ਗੁਰੂ ਨਾਨਕ ਸਾਹਿਬ ਦੀ ਸੰਗਤ ਵਿੱਚ ਆ ਜਾਂਦੇ। ਬਾਬਾ ਅਮਰਦਾਸ ਜੀ ਬੀਬੀ ਅਮਰੋ ਜੀ ਦੇ ਕੋਲੋਂ ਬਾਣੀ ਸੁਣਦੇ ਆ, ਕਿਉਂਕਿ ਬੋਲ ਕੇ ਕਰਦੀ ਸੀ ਪਾਠ, ਕਿਉਂਕਿ ਸੁਣਨ ਦੀ ਬਹੁਤ ਵੱਡੀ ਮਹਾਨਤਾ ਹੈ। ਆਪਾਂ ਸ਼ਬਦ ਆਉਂਦਾ ਬਾਣੀ ਵਿੱਚ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਉ। ਕਈ ਚੀਜ਼ਾਂ ਜਿਹੜੀਆਂ ਸੀ, ਕਈ ਤੁਸੀਂ ਇਤਿਹਾਸ ਪੜ੍ਹੋਗੇ ਗੁਰਸਿੱਖਾਂ ਦਾ, ਜਿਨ੍ਹਾਂ ਨੇ ਸੁਣ ਸੁਣ ਕੇ, ਇੰਨਾ ਪੜ੍ਹੇ ਲਿਖੇ ਨਹੀਂ ਹੁੰਦੇ ਸੀ ਬਜ਼ੁਰਗ ਸਾਡੇ, ਤੇ ਉਹਨਾਂ ਅਨਪੜ੍ਹ ਹੁੰਦੇ ਸੀ, ਪਰ ਬਾਣੀ ਉਹਨਾਂ ਨੂੰ ਯਾਦ ਹੁੰਦੀ ਸੀ, ਕਿਉਂਕਿ ਸੁਣਦੇ ਸੀ, ਧਿਆਨ ਨਾਲ ਸੁਣਦੇ ਸੀ ਤੇ ਸੁਣਨਾ ਉਹਨੂੰ ਸੁਣ ਕੇ ਮੰਨ ਲੈਂਦੇ ਸੀ ਤੇ ਉਹ ਬਾਣੀ ਯਾਦ ਹੋ ਜਾਂਦੀ ਸੀ। ਹੁਣ ਛੋਟੇ ਛੋਟੇ ਬੱਚਿਆਂ ਕਿੱਦਾਂ, ਕਿਉਂਕਿ ਸੁਣਦੇ, ਜੋ ਆਪਾਂ ਸੁਣਾਂਗੇ ਤੇ ਅਸੀਂ ਬੋਲਾਂਗੇ। ਹੁਣ ਕਿਸੇ ਬੱਚੇ ਨੂੰ ਬੇਸਮੈਂਟ ਵਿੱਚ ਬੰਦ ਕਰ ਦਿਓ ਤੇ ਉਹ ਨਾ ਉਹ ਬੋਲ ਸਕਦਾ ਤੇ ਨਾ ਸੁਣ ਸਕਦਾ, ਗੂੰਗਾ ਤੇ ਬਹਿਰਾ ਹੋ ਜਾਏਗਾ। ਕਿਉਂਕਿ ਜੋ ਅਸੀਂ ਸੁਣਾ ਰਹੇ ਹਾਂ ਉਹ ਸੁਣ ਰਿਹਾ ਤੇ ਉਹੀ ਜ਼ਬਾਨ ਬੋਲੇਗੀ। ਗੁਰੂ ਸਾਹਿਬ ਕਹਿੰਦੇ ਭਾਈ ਸੁਣਨਾ ਹੈ ਤੇ ਫਿਰ ਉਸ ਨੂੰ ਮੰਨਣਾ ਹੈ, ਪਰ ਇੱਕ ਪ੍ਰੇਮ ਰੱਖੋ। ਗਾਵੀਏ ਸੁਣੀਏ ਮਨ ਰਖੀਏ ਭਾਉ, ਤੇ ਨਹੀਂ ਤਾਂ ਫਿਰ ਗੱਲ ਸੁਣੀ ਅਣਸੁਣੀ ਹੋ ਜਾਂਦੀ। ਆਪਾਂ ਗੱਲਾਂ ਕਰਦੇ ਆ ਨਾ ਕਈ ਵੇਲੇ, ਕਹਿੰਦਾ ਜੀ ਗੱਲ ਦੁਬਾਰਾ ਦੱਸੋ, ਮੈਂ ਸੁਣੀ ਨਹੀਂ, ਮੇਰਾ ਧਿਆਨ ਨਹੀਂ ਸੀ। ਤੇ ਜਦੋਂ ਧਿਆਨ ਹੋਏਗਾ, ਅਸੀਂ ਧਿਆਨ ਦੇ ਨਾਲ ਸੁਣਾਂਗੇ। ਸੁਣਦੇ ਬਹੁਤ ਕੁਛ ਆ। ਅੱਗਾਂ ਦਾ ਅੱਜ ਕੱਲ੍ਹ ਲੋਕੀ ਗੰਦੇ ਗਾਣੇ ਸੁਣਦੇ ਆ, ਉਹ ਟੂਟੀਆਂ ਜਿਹੀਆਂ ਕੰਨਾਂ ਦੇ ਵਿੱਚ ਲਾ ਲੈਂਦੇ ਆ, ਜਿਹਨੂੰ ਸਭ ਕਹਿੰਦੇ ਗੰਦਣ ਵੈਣ ਰਤਾ ਹਿਤਕਾਰੀ ਸ਼ਬਦ ਸੁਰਤ ਨਾ ਆਏ। ਚੰਗੀ ਤਰ੍ਹਾਂ ਗੰਦਗੀ ਅੰਦਰ ਜਾਂਦੀ ਹੈ। ਸੁਣਨਾ ਕੀ ਸੀ? ਪਰਮੇਸ਼ਰ ਦਾ ਨਾਮ। ਤੇ ਜਦੋਂ ਸੁਣਾਂਗੇ ਤੇ ਜਿਹੜਾ ਬੰਦਾ ਨਾ ਸਾਰੀ ਜ਼ਿੰਦਗੀ ਗਾਲਾਂ ਸੁਣੀਆਂ ਨਾ, ਤੇ ਉਹਨੇ ਗਾਲਾਂ ਹੀ ਕੱਢਣੀਆਂ, ਤੇ ਜਿਹੜਾ ਬਾਣੀ ਸੁਣੇਗਾ ਉਹਦੇ ਮੂੰਹ ਤੇ ਵਾਹਿਗੁਰੂ ਨਿਕਲੇਗਾ। ਸਭ ਕਹਿੰਦੇ ਜਿਨ੍ਹਾਂ ਨੇ ਸੁਣਿਆ ਨਾ, ਤੇ ਹੁਣ ਸੁਣਨ ਵਾਲੇ ਤਾਂ ਬੜੇ ਭਾਗਾਂ ਵਾਲੇ ਤੁਸੀਂ ਬੈਠੇ ਹੋ, ਕਿਉਂਕਿ ਅੰਦਰ ਜਿਨ੍ਹਾਂ ਦੇ ਤਾਂਘ ਹੁੰਦੀ ਸੁਣਨ ਦੀ, ਉਹ ਸਾਡੇ ਵਰਗੇ ਸੌਂ ਜਾਂਦੇ ਹੈ। ਬੜਾ ਸੋਹਣਾ ਕਿਸੇ ਨੇ ਆਖਿਆ, ਸੁਣ ਰਹਾ ਥਾ ਜ਼ਮਾਨਾ ਬੜੇ ਗੌਰ ਸੇ, ਹਮ ਹੀ ਸੌਂ ਗਏ ਦਾਸਤਾ ਕਹਤੇ ਕਹਤੇ। ਤੇ ਜੋ ਅਸੀਂ ਸੁਣ ਰਹੇ ਹਾਂ ਤੇ ਉਹ ਸਾਡੇ ਜੀਵਨ ਦੇ ਵਿੱਚ ਪ੍ਰਭਾਵ ਪੈਂਦਾ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਸਤਿਗੁਰੂ ਦੇ ਨਾਮ ਨੂੰ ਸੁਣਿਆ, ਸਤਿਗੁਰੂ ਦੀ ਬਾਣੀ ਨੂੰ ਸੁਣਿਆ, ਮੈਂ ਉਹਨਾਂ ਤੋਂ ਕੁਰਬਾਨ ਜਾਨਾ। ਤਿਸ ਕੁਰਬਾਣੀ ਜਿਨ ਤੂੰ ਸੁਣਿਆ, ਤਿਸ ਬਲਿਹਾਰੀ ਜਿਨ ਰਸਨਾ ਭਣਿਆ। ਮੈਂ ਉਹਨਾਂ ਤੋਂ ਬਲਿਹਾਰ ਜਾਨਾ ਜਿਹੜੇ ਰਸਨਾ ਦੇ ਨਾਲ ਤੇਰੇ ਨਾਮ ਨੂੰ ਬੋਲਦੇ ਹਨ, ਤੇਰੀ ਬਾਣੀ ਨੂੰ ਬੋਲਦੇ ਹਨ। ਤਿਸ ਬਲਿਹਾਰੀ ਜਿਨ ਰਸਨਾ ਭਣਿਆ, ਵਾਰ ਵਾਰ ਜਾਈ ਤਿਸ ਵਿਟੋਂ, ਜੋ ਮਨ ਤਨ ਤੁਧ ਅਰਾਧੇ ਜੀਉ।
ਕਿਉਂਕਿ ਜਿਹੜੀ ਵਿਆਕਰਣ ਦੇ ਗੁਰਬਾਣੀ ਦੇ ਹਿਸਾਬ ਦੇ ਨਾਲ ਹੁਣ ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ, ਤਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਕਰਕੇ ਤਨ ਕਰਕੇ ਕਹਿੰਦੇ ਜਿਹੜੇ ਤੈਨੂੰ ਅਰਾਧਦੇ ਹਨ ਮੈਂ ਉਹਨਾਂ ਤੋਂ ਬਾਰ-ਬਾਰ ਸਦਕੇ ਜਾਂਦਾ ਹਾਂ। ਬਾਰ-ਬਾਰ ਜਾਈ ਤਿਸ ਵਿਟੋ ਜੋ ਮਨ ਤਨ ਤੁਧ ਅਰਾਧੇ ਜੀਉ, ਤਿਸ ਚਰਨ ਪਖਾਲੀ ਜੋ ਤੇਰੇ ਮਾਰਗ ਚੱਲੈ। ਇਹ ਸਤਿਗੁਰੂ ਤੇਰੇ ਜਿਹੜੇ ਮਾਰਗ ਤੇ ਚੱਲਦੇ ਹਨ, ਮੈਂ ਤਾਂ ਉਹਨਾਂ ਦੇ ਚਰਨ ਵੀ ਧੋਵਾਂ। ਸਤਿਗੁਰੂ ਕਹਿੰਦੇ ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਇੱਕ ਇੱਕ ਅੰਗ ਦੀ ਗੁਰੂ ਸਾਹਿਬ ਨੇ ਮਹਾਨਤਾ ਦਿੱਤੀ। ਜੋ ਸਾਡੀ ਮਰਯਾਦਾ ਹੈ ਗੁਰਬਾਣੀ ਦੇ ਆਧਾਰ ਤੇ ਹੈ। ਤੁਸੀਂ ਸਿੱਖ ਰਹਿਤ ਮਰਯਾਦਾ ਪੜ੍ਹੋ, ਉਹਦੇ ਵਿੱਚ ਲਿਖਿਆ ਕਿ ਉੱਠਦਿਆਂ ਸਾਰ ਮੰਜੇ ਦੇ ਉੱਪਰ ਬਹਿ ਕੇ ਸਤਿਗੁਰੂ ਦਾ ਸ਼ੁਕਰਾਨਾ ਕਰਨਾ ਹੈ, ਮੂਲ ਮੰਤਰ ਗੁਰ ਮੰਤਰ ਪੜ੍ਹਨਾ ਹੈ, ਫਿਰ ਇਸ਼ਨਾਨ ਕਰੋ, ਫਿਰ ਗੁਰਬਾਣੀ ਪੜ੍ਹੋ, ਫਿਰ ਗੁਰੂ ਗੁਰਦੁਆਰੇ ਸੰਗਤ ਕਰੋ। ਉਹ ਸ਼ਬਦ ਬਾਣੀ ਦੇ ਵਿੱਚ ਹੈ। ਆ ਤੁਸੀਂ ਸਵੇਰੇ ਜਾਓ, ਤੁਹਾਨੂੰ ਬਹੁਤ ਬੰਦੇ ਲੋਕੀ ਮਿਲਦੇ ਆ, ਕਹਿੰਦੇ ਜੀ ਮੈਂ ਸੈਰ ਕਰਨ ਜਾ ਰਿਹਾ, ਕੋਈ ਸੈਰ ਕਰਕੇ ਆ ਰਿਹਾ, ਕੋਈ ਸਬਜ਼ੀ ਵੇਚਣ ਜਾ ਰਿਹਾ, ਕੋਈ ਦੁੱਧ ਵੇਚਣ ਜਾ ਰਿਹਾ, ਕੋਈ ਦੁੱਧ ਲੈਣ ਜਾ ਰਿਹਾ। ਜੇ ਕੋਈ ਗੁਰਸਿੱਖ ਮਿਲੇਗਾ ਤੇ ਉਹਨੇ ਆਖਿਆ ਵੀ ਦੋ ਕੰਮ ਮੈਂ ਘਰ ਕੀਤੇ ਆ ਤੇ ਦੋ ਕੰਮ ਗੁਰਦੁਆਰੇ ਜਾ ਕੇ ਕਰਨੇ। ਕਿਹੜੇ ਕੀਤੇ ਆ? ਕਹਿੰਦੇ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਹੁਣ ਮੈਂ ਜਾਊਂਗਾ ਗੁਰਦੁਆਰੇ, ਨੇਤਰੀ ਸਤਿਗੁਰ ਪੇਖਣਾ, ਉੱਥੇ ਬੈਠ ਕੇ ਸਰਬਣੀ ਸੁਣਨਾ ਗੁਰ ਨਾਉ। ਤੇ ਕੀ ਹੋਏਗਾ? ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਏ ਠਾਓ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਊਤਮ ਕਾਢੀਏ ਵਿਰਲੇ ਕਹੀ ਕੇ ਹੈਣ ਵਿਰਲੇ ਨਾਹੀ ਕਣੇ ਫੈਲ ਫੱਕੜ ਸੰਸਾਰ। ਸਭ ਕਹਿੰਦੇ ਜਿਹੜੇ ਤੈਨੂੰ ਯਾਦ ਕਰਦੇ ਆ ਮਨ ਕਰਕੇ ਤਨ ਕਰਕੇ, ਤੇ ਜਿਹੜੇ ਤੇਰੇ ਮਾਰਗ ਤੇ ਚੱਲਦੇ ਆ, ਤਿਸ ਚਰਨ ਪਖਾਲੀ ਜੋ ਤੇਰਾ ਮਾਰਗ ਚੱਲ, ਨੈਣ ਨਿਹਾਲੀ ਤਿਸ ਪੁਰਖ ਦਿਆਲ। ਉਹ ਮਨੁੱਖ ਦੇ ਦਰਸ਼ਨ ਕਰਾਂ। ਹੇ ਸਤਿਗੁਰੂ, ਜਿਹੜੇ ਤੈਨੂੰ ਧਿਆਉਂਦੇ ਆ। ਮਨ ਦੇਵਾਂ ਤਿਸ ਆਪਣੇ ਸਾਜਣ। ਕਹਿੰਦੇ ਉਹਨਾਂ ਪ੍ਰਭੂ ਦੇ ਪਿਆਰੇ ਸੱਜਣ ਮਿੱਤਰਾਂ ਨੂੰ ਮੈਂ ਆਪਣਾ ਮਨ ਭੇਟਾ ਕਰ ਦਿਆਂ। ਕਿਹਨਾਂ ਨੂੰ? ਜਿਨ ਗੁਰ ਮਿਲ ਸੋ ਪ੍ਰਭ ਲਾਧੇ ਜੀਉ। ਜਿਨ੍ਹਾਂ ਨੇ ਗੁਰੂ ਨੂੰ ਮਿਲ ਕੇ ਪਰਮਾਤਮਾ ਲੱਭ ਲਿਆ, ਪਰਮਾਤਮਾ ਗਵਾਚਾ ਨਹੀਂ ਹੈ, ਭਾਵ ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਮਨ ਦੇਵਾਂ ਤਿਸ ਆਪਣੇ ਸਾਜਣ, ਜਿਨ ਗੁਰ ਮਿਲ ਸੋ ਪ੍ਰਭ ਲਾਧੇ ਜੀਉ। ਇਹ ਗੁਰਮਤਿ ਦਾ ਬਹੁਤ ਵੱਡਾ ਸਿਧਾਂਤ ਹੈ ਕਿ ਪ੍ਰਮਾਤਮਾ ਦੀ ਪ੍ਰਾਪਤੀ ਜਿਹੜੀ ਆ ਗੁਰੂ ਤੋਂ ਬਿਨਾਂ ਨਹੀਂ ਹੋ ਸਕਦੀ। ਸਾਹਿਬ ਜੀ ਬਾਣੀ ਵਿੱਚ ਕਹਿੰਦੇ, ਮਤ ਕੋ ਭਰਮ ਭੂਲੇ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਮਨ ਦੇਵਾਂ ਤਿਸ ਆਪਣੇ ਸਾਜਣ, ਜਿਨ ਗੁਰ ਮਿਲ ਸੋ ਪ੍ਰਭ ਲਾਧੇ ਜੀਉ। ਸੇ ਵਡ ਭਾਗੀ ਜਿਨ ਤੁਮ ਜਾਣੇ। ਇਹ ਸਤਿਗੁਰੂ ਉਹ ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੇ ਤੈਨੂੰ ਜਾਣਿਆ। ਉਹ ਲੋਕੀ ਨਹੀਂ ਮੰਨਦੇ ਸੀ। ਭਗਤ ਕਬੀਰ ਜੀ ਕਹਿੰਦੇ ਮੈਂ ਤਾਂ ਜਾਣ ਲਿਆ ਸੀ, ਪਰ ਲੋਕੀ ਕਹਿੰਦੇ ਪਖੰਡ ਕਰਦਾ। ਕਹਿੰਦੇ ਹੁਣ ਲੋਕੀ ਜੋ ਮਰਜ਼ੀ ਕਹੀ ਜਾਣ, ਮੇਰਾ ਤਾਂ ਮਨ ਮੰਨ ਗਿਆ, ਤੇ ਜਾਣਾਂਗੇ ਤਾਂ ਤਾਂ ਹੀ ਮੰਨੇਗਾ ਨਾ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਉਹਨੂੰ ਜਾਣ ਲਿਆ। ਉਹ ਬੇਅੰਤ ਹੈ ਵੈਸੇ ਪਰਮੇਸ਼ਰ ਜਿਹੜਾ ਹੈ, ਸਾਹਿਬ ਜੀ ਦੀ ਬਾਣੀ ਹੈ, ਕਹਿੰਦੇ ਤੂੰ ਬੇਅੰਤ ਕੋ ਬਿਰਲਾ ਜਾਣੇ। ਜੇ ਇਹਦਾ ਅਰਥ ਦੋ ਬਣ ਸਕਦੇ ਆ ਕਿ ਕੋਈ ਬਿਰਲਾ ਤੈਨੂੰ ਜਾਣਦਾ ਨਹੀਂ, ਰੱਬ ਨੂੰ ਕੋਈ ਨਹੀਂ ਜਾਣ ਸਕਦਾ। ਸਾਹਿਬ ਕਹਿੰਦੇ ਤੂੰ ਬੇਅੰਤ ਕੋ ਬਿਰਲਾ, ਵੀ ਇਹ ਸਤਿਗੁਰੂ ਤੂੰ ਬੇਅੰਤ, ਇਹ ਵੀ ਤਾਂ ਕੋਈ ਬਿਰਲਾ ਹੀ ਜਾਣਦਾ। ਪਰਮੇਸ਼ਰ ਤੂੰ ਬੇਅੰਤ ਹੈ, ਤੂੰ ਬੇਅੰਤ ਕੋ ਬਿਰਲਾ ਜਾਣੇ। ਨਹੀਂ ਤਾਂ ਕਹਿੰਦੇ ਰੱਬ ਰੱਬ ਤਾਂ ਰੱਬ ਤਾਂ ਪ੍ਰਾਪਤ ਹੋ ਗਿਆ। ਨਹੀਂ, ਗੁਰੂ ਸਾਹਿਬ ਕਹਿੰਦੇ ਭਾਈ ਜਿਹਨਾਂ ਨੇ ਜਾਣ ਲਿਆ, ਜਾਣਿਆ ਮਤਲਬ ਉਹਦੀ ਪ੍ਰਾਪਤੀ ਕਰ ਲਈ। ਸਾਹਿਬ ਜੀ ਕਿਰਪਾ ਕਰ ਰਹੇ ਆ। ਕਹਿੰਦੇ ਸੇ ਵਡ ਭਾਗੀ ਜਿਨ ਤੁਮ ਜਾਣੇ, ਸਿਵ ਕੇ ਮਧੇ ਅਲਪਤ ਨਿਰਬਾਣੇ। ਸਭ ਕੈ ਮਧੇ, ਸਾਰਿਆਂ ਦੇ ਵਿੱਚ ਹੈ, ਮੱਧ ਭਾਵ ਵਿੱਚ, ਉਹ ਸਾਰਿਆਂ ਦੇ ਵਿੱਚ ਹੈ। ਅਲਿਪਤ ਨਿਰਬਾਣੇ, ਉਹ ਸਾਰਿਆਂ ਤੋਂ ਨਿਰਲੇਪ ਹੈ। ਨਿਰਵਾਣ ਕਹਿੰਦੇ ਵਾਸ਼ਨਾ ਰਹਿਤ ਹੈ। ਸਾਧ ਕੇ ਸੰਗ ਉਨ ਭਉਜਲ ਤਰਿਆ, ਉਹਨਾਂ ਨੇ ਗੁਰੂ ਦਾ ਸੰਗ ਕਰਕੇ ਇਸ ਭਵ ਸਾਗਰ ਨੂੰ ਤਰ ਲਿਆ। ਸਗਲ ਦੂਤ ਉਨ ਸਾਧੇ ਜੀਉ।
ਜਿਹੜੇ ਇਹਨਾਂ ਦੇ ਵਿਕਾਰ ਸੀ, ਇਹਨਾਂ ਨੂੰ ਚੋਰ ਵੀ ਆਖਿਆ, ਬਾਣੀ ਦੇ ਵਿੱਚ ਠੱਗ ਵੀ ਆਖਿਆ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਅੰਮ੍ਰਿਤ ਲੂਟੇ ਮਨ ਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰ। ਇਹਨਾਂ ਨੂੰ ਸਾਧਣਾ ਹੈ। ਆ ਜਿਹੜੇ ਗੁਰੂ ਸਾਹਿਬ ਮਹਾਰਾਜ ਨੇ ਆਪਾਂ ਪੜ੍ਹਦੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦੀ ਦਿਸ਼ਾ ਬਦਲ ਦਿੱਤੀ ਹੈ। ਇਹਨਾਂ ਨੂੰ ਅਸੀਂ ਕੰਟਰੋਲ ਦੇ ਵਿੱਚ ਰੱਖਣਾ, ਕਾਬੂ ਦੇ ਵਿੱਚ ਰੱਖਣਾ। ਇਹ ਤਾਕਤਾਂ ਹਨ ਤੇ ਸ਼ਕਤੀ ਜਦੋਂ ਕੰਟਰੋਲ ਦੇ ਵਿੱਚ ਨਹੀਂ ਹੁੰਦੀ ਤੇ ਨੁਕਸਾਨ ਕਰਦੇ। ਹੁਣ ਜਿੱਦਾਂ ਪਾਣੀ ਹੈ, ਪਾਣੀ ਕੰਟਰੋਲ ਦੇ ਵਿੱਚ ਹੈ, ਪਾਣੀ ਸਾਡਾ ਜੀਵਨ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਜਦੋਂ ਪਾਣੀ ਕੰਟਰੋਲ ਵਿੱਚ ਨਹੀਂ ਹੁੰਦਾ ਤੇ ਹੜ੍ਹ ਆਉਂਦੇ ਆ, ਬਾੜ੍ਹ ਆ ਜਾਂਦੀ ਹੈ ਤੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਆ। ਅੱਗ ਜਿਹੜੀ ਆ ਕਾਬੂ ਦੇ ਵਿੱਚ ਆ, ਸਾਡੀ ਰੋਟੀ ਬਣਦੀ ਹੈ, ਭੋਜਨ ਬਣਾ ਰਹੇ ਆ। ਜਦੋਂ ਅੱਗ ਅੱਗ ਬੇਕਾਬੂ ਹੋ ਜਾਂਦੀ ਹੈ ਤੇ ਉਹ ਨਾਸ ਕਰਕੇ ਰੱਖ ਦਿੰਦੀ ਹੈ, ਪੂਰਾ ਕੁਛ ਸਾੜ ਕੇ ਰੱਖ ਦਿੰਦੀ ਹੈ। ਤੁਸੀਂ ਅੰਨ੍ਹੇ ਨੂੰ ਤਲਵਾਰ ਫੜਾ ਦਿਓ, ਉਹਨੇ ਤਾਂ ਫਿਰ ਲੋਕਾਂ ਨੂੰ ਵੱਢਣਾ ਹੀ ਹੈ ਨਾ। ਇਹ ਸਾਨੂੰ ਵਿੱਚ ਪੰਜ ਵਿਕਾਰ ਆ, ਇਹਨਾਂ ਦੇ ਵਿੱਚ ਜੀਣਾ ਸਿਖਾਇਆ ਗੁਰੂ ਸਾਹਿਬ ਨੇ। ਇਹਨਾਂ ਨੂੰ ਕੰਟਰੋਲ ਕਰਨਾ, ਇਹਨਾਂ ਨੂੰ ਮਾਰਨਾ ਨਹੀਂ, ਇਹਨਾਂ ਨੂੰ ਸਾਧਣਾ ਹੈ। ਇਹਨਾਂ ਨੂੰ ਸਾਧਣਾ ਕਿ ਆਪਾਂ ਜਾਂਦੇ ਡਾਕਟਰ ਕੋਲ, ਇਹ ਬਿਮਾਰੀ ਖਤਮ ਨਹੀਂ ਹੋ ਸਕਦੀ, ਇਹਨੂੰ ਤੁਸੀਂ ਕੰਟਰੋਲ ਦੇ ਵਿੱਚ ਕਰ ਸਕਦੇ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਦੀ ਕਿਰਪਾ ਹੋਈ, ਉਹਨਾਂ ਨੇ ਇਹਨਾਂ ਦੂਤਾਂ ਨੂੰ ਸਾਧ ਲਿਆ। ਸਾਧ ਕੇ ਸੰਗ ਉਨ ਭੌਜਲ ਤਰਿਆ, ਸਗਲ ਦੂਤ ਉਨ ਸਾਧੇ ਜੀਉ। ਤਿਸ ਕੀ ਸ਼ਰਨ ਪਰਿਆ ਮਨ ਮੇਰਾ। ਮੈਂ ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਪਿਆ ਤੇ ਮਨ ਉਹਨੂੰ ਅਰਪਣ ਕਰ ਦਿੱਤਾ। ਗੱਲ ਤਾਂ ਸਾਰੀ ਘੁੰਮ ਘੁਮਾ ਕੇ ਮਨ ਤੇ ਆਉਂਦੀ। ਸਾਹਿਬ ਕਹਿੰਦੇ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਪਰ ਹੁੰਦਾ ਕੀ ਹੈ, ਅਸੀਂ ਅਰਦਾਸ ਕਰਦੇ ਹਾਂ, ਸਤਿਗੁਰ ਜੀ ਮਨ ਵੀ ਤੇਰਾ, ਤਨ ਵੀ ਤੇਰਾ, ਧਨ ਵੀ ਤੇਰਾ, ਪਰ ਹਲ ਹਲਕਾ ਜਿਹਾ ਕਹਿ ਦਿੰਦੇ ਹੋ ਕਬਜ਼ਾ ਮੇਰਾ, ਕਬਜ਼ਾ ਨਹੀਂ ਛੱਡਦੇ। ਤੇ ਜਦੋਂ ਕਬਜ਼ਾ ਛੱਡ ਦਿੱਤਾ ਉਦੋਂ ਪ੍ਰਾਪਤੀ ਹੋਏਗੀ। ਸਭ ਕਹਿੰਦੇ ਤਿਸ ਕੀ ਸ਼ਰਨ ਪਰਿਆ ਮਨ ਮੇਰਾ। ਮਨ ਮੇਰਾ ਸ਼ਰਨ ਪੈਣ ਦਾ ਭਾਵ ਕੀ, ਜੋ ਸਤਿਗੁਰੂ ਤੂੰ ਕਰਦਾ। ਇਹ ਵੀ ਸਿੱਖੀ ਦਾ ਸਿਧਾਂਤ ਹੈ, ਸ਼ਰਨ ਵਿੱਚ ਆਉਣਾ। ਆ ਨੀਤੀ ਦੇ ਚਾਰ ਭੇਦ ਆ, ਸ਼ਾਮ ਦਾਮ ਦੰਡ ਭੇਦ। ਸ਼ਾਮ ਦਾ ਅਰਥ ਹੁੰਦਾ ਕਿ ਸਮਰਪਣ ਕਰਨਾ, ਸ਼ਰਨ ਦੇ ਵਿੱਚ ਆਉਣਾ। ਤਿਸ ਕੀ ਸ਼ਰਨ ਪਰਿਆ ਮਨ ਮੇਰਾ, ਮਾਣ ਤਾਣ ਤਜ ਮੋਹ ਅੰਧੇਰਾ। ਹੁਣ ਮਾਣ ਵੀ ਹੈ, ਕੋਈ ਤਾਕਤ ਵੀ ਹੈ ਨਾ ਮੇਰੇ ਕੋਲ, ਤੇ ਜਿਹਨੇ ਮੋਹ ਨੇ ਹਨੇਰਾ ਪੈਦਾ ਕੀਤਾ ਨਾ, ਇਹਨੂੰ ਮੈਂ ਛੱਡ ਦਿੱਤਾ, ਤਿਆਗ ਦਿੱਤਾ ਹੈ।
ਜਿਹਨੂੰ ਬਾਣੀ ਵਿੱਚ ਸਤਿਗੁਰ ਕਹਿੰਦੇ, ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਲਤ ਭੂਲ ਤੇ ਤੁਮ ਬਖਸ਼ਣ ਹਾਰੇ। ਮਾਣ ਤਾਣ ਸਭ ਤੂੰ ਹੈ ਤੂੰ ਹੈ, ਇੱਕ ਨਾਮ ਤੇਰਾ ਮੈਂ ਓਹਲਾ। ਨਹੀਂ ਤਾਂ ਫਿਰ ਇਸ ਪਿੱਛੇ ਲੱਗ ਜਾਂਦਾ ਮਨੁੱਖ, ਮਾਣ ਦੇ ਵਿੱਚ, ਆਪਣੀ ਤਾਕਤ ਦੇ ਹੰਕਾਰ ਦੇ ਵਿੱਚ ਲੱਗਾ ਰਹਿੰਦਾ। ਕਹਿੰਦੇ ਇਹਨੂੰ ਛੱਡ ਦਿੱਤਾ ਹੈ, ਮੈਂ ਕੁਛ ਵੀ ਨਹੀਂ ਹਾਂ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮਾਣ ਦੇਣ ਵਾਲਾ, ਤਾਕਤ ਦੇਣ ਵਾਲਾ ਉਹ ਪਰਮੇਸ਼ਰ ਆਪ ਹੈ। ਇਹਨੂੰ ਮੈਂ ਛੱਡ ਕੇ ਜਿਹੜਾ ਮੋਹ ਹਨੇਰਾ ਪੈਦਾ ਕਰਦਾ, ਇਹਨੂੰ ਮੈਂ ਤਿਆਗ ਦਿੱਤਾ। ਮਾਣ ਤਾਣ ਤਜ ਮੋਹ ਅੰਧੇਰਾ। ਅਰਦਾਸ ਕੀਤੀ ਆਖਰ ਵਿੱਚ, ਨਾਮ ਦਾਨ ਦੀਜੈ ਨਾਨਕ ਕੋ, ਪ੍ਰਭ ਤਿਸ ਪ੍ਰਭ ਅਗਮ ਅਗਾਧੇ ਜੀਓ। ਉਹ ਅਗੰਮ ਹੈ, ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਅਗਾਧ ਹੈ, ਬਿਆਨ ਨਹੀਂ ਕਰ ਸਕਦੇ। ਨਾਮ ਦਾਨ ਦੀਜੇ ਨਾਨਕ ਕੋ, ਤਿਸ ਪ੍ਰਭ ਅਗਮ ਅਗਾਧੇ ਜੀਓ। ਤੇ ਜਿਨ੍ਹਾਂ ਨੇ ਸੁਣ ਲਿਆ ਤੇ ਜਿਨ੍ਹਾਂ ਨੇ ਮੰਨ ਲਿਆ ਜੀਵਨ ਦੇ ਵਿੱਚ, ਗੁਰੂ ਸਾਹਿਬ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ। ਤਿਸ ਕੁਰਬਾਨੀ ਜਿਨ ਤੂੰ ਸੁਣਿਆ, ਤਿਸ ਬਲਿਹਾਰੀ ਜਿਨ ਰਸਨਾ ਭਣਿਆ। ਜਿੱਦਾਂ ਆਪਾਂ ਪੜ੍ਹਦੇ ਹਾਂ ਨਾ ਬਾਣੀ ਦੇ ਵਿੱਚ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ, ਹਉ ਸਦ ਕੁਰਬਾਨੇ। ਕਹਿੰਦੇ ਮੈਂ ਬਲਿਹਾਰ ਜਾਂਦਾ। ਕਿੰਨਾ ਖੁਸ਼ ਹੁੰਦਾ ਹੈ ਸਤਿਗੁਰੂ। ਮੈਂ ਹਮੇਸ਼ਾ ਬੇਨਤੀ ਕਰਦਾ, ਕਿਸੇ ਦੇ ਘਰ ਜਾਓ ਨਾ, ਰਿਸ਼ਤੇਦਾਰੀ ਵਿੱਚ ਵੀ ਜਾਓ, ਅਗਲਾ ਸਪੈਸ਼ਲ ਮਿੱਠਾ ਬਣਾਏ ਕਿ ਰਿਸ਼ਤੇਦਾਰ ਆਏ, ਤੇ ਗੁਰੂ ਇੰਨਾ ਖੁਸ਼ ਹੁੰਦਾ ਹੈ, ਕਹਿੰਦੇ ਤੂੰ ਆ ਤਾਂ ਸਹੀ ਮੇਰੇ ਕੋਲ, ਤੈਨੂੰ ਮਿੱਠਾ ਹੀ ਮਿਲੇਗਾ, ਕੜਾਹ ਪ੍ਰਸ਼ਾਦ ਦਿੰਦਾ। ਕਿੰਨੀ ਕਿਰਪਾ ਕਰਦਾ ਹੈ। ਰੋਜ਼ ਅਰਦਾਸ ਕਰਦੇ ਹਾਂ, ਰੋਜ਼ ਸਤਿਗੁਰੂ ਮਹਾਰਾਜ ਸਾਨੂੰ ਬੁਲਾ ਰਹੇ ਆ, ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਜਿਹੜੇ ਚੱਲਦੇ ਆ, ਗੁਰੂ ਸਾਹਿਬ ਕਹਿੰਦੇ ਤਿਸ ਚਰਨ ਪਖਾਲੀ ਜੋ ਤੇਰੇ ਮਾਰਗ ਚੱਲੇ। ਗੁਰੂ ਮਹਾਰਾਜ ਕਿਰਪਾ ਕਰਨ, ਗੁਰੂ ਸੰਗਤ ਜੀ ਆਪ ਜੀ ਦੇ ਨੇਮ ਵਿੱਚ ਸਤਿਗੁਰ ਵਾਧੇ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।